ਖਾਣ ਪੀਣ ਦੇ ਸ਼ੌਕੀਨ ਪੰਜਾਬੀਆਂ ਲਈ ਅੱਜ ਗੁਰੂ ਨਗਰੀ ਦਾ ਇੱਕ ਐਸਾ ਜ਼ਾਇਕਾ ਲੈ ਕੇ ਆਏ ਆ ਜਿਹੜਾ ਸ਼ਾਇਦ ਸਿਰਫ ਗੁਰੂ ਨਗਰੀ ਦੇ ਵਿੱਚ ਹੀ ਮਿਲਦਾ ਹੈ, ਅੰਮ੍ਰਿਤਸਰ ਦੇ ਵਿੱਚ ਹੀ ਮਿਲਦਾ ਹੈ।
ਚੀਜ਼ ਉਹ ਬਣਾਓ ਜਿਹੜਾ ਗਾਹਕ ਵੀ ਲਾਈਕ ਕਰਦਾ, ਪਸੰਦ ਕਰਦਾ। ਐਵੇਂ ਨਹੀਂ ਰਸ਼ ਪੈਂਦਾ ਸਾਡੇ ਕੋਲੋਂ। 1 ਕਿੱਲੋ ਨੂੰ ਅੱਧਾ ਪੌਣਾ ਘੰਟਾ ਲੱਗਦਾ ਨਾ ਬਣਾ ਲੱਗਿਆ, ਤਾਂ ਹੀ ਮਜ਼ਾ ਆਉਂਦਾ ਸਰ। ਗਾਹਕ ਆਉਂਦੇ, ਪਿਆਰ ਨਾਲ ਸੌਦਾ ਲੈਂਦੇ ਆ, ਕੋਈ ਇਹੋ ਜਿਹੀ ਗੱਲ ਨਹੀਂ ਸਰ।
ਕਹਿੰਦੇ ਕਿ ਵਿਦੇਸ਼ਾਂ ਤੱਕ ਜਾਂਦੀ ਹੈ, ਗੱਲ ਸੱਚੀ ਹੈ?
ਹਾਂਜੀ, ਜ਼ਰੂਰ ਜ਼ਰੂਰ ਭਾਜੀ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਭਾਈ, ਮਤਲਬ ਕਿ ਡੇਲੀ ਦੇ ਦੋ ਚਾਰ ਗਾਹਕ ਆਣੇ ਹੀ ਆਣੇ ਹੈਗੇ ਆ।
ਬਣਾਉਣ ਦਾ ਇੱਕ ਤਰੀਕਾ ਹੈਗਾ, ਬੜੇ ਕੋਸ਼ਿਸ਼ ਕੀਤੀ ਹਰ ਬੰਦੇ ਬਣਾਉਣ, ਕਿਸੇ ਕੋਲ ਨਹੀਂ ਬਣਦੀ ਸਰ ਇਹਦੇ ਨਾਲ ਦੀ khajoor. ਹਾਂਜੀ।
ਤੇ ਬਜ਼ੁਰਗ ਤੁਹਾਨੂੰ ਹੀ ਦੇ ਕੇ ਗਏ।
ਆਪਾਂ ਕਰਦੇ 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 ਜਦੋਂ ਸਾਡੇ ਫਾਦਰ ਸਾਹਿਬ, ਉਹਨਾਂ ਦੇ ਉਸਤਾਦ ਜੀ, ਤੇ ਅਸੀਂ ਜੰਮੇ ਵੀ ਨਹੀਂ ਹੋਣੇ ਉਦੋਂ।
ਕਿੰਨੇ ਸਾਲ ਹੋ ਗਏ ਇਸ ਗੱਲ?
ਸਰ, ਮੈਨੂੰ ਇਹ ਕੰਮ ਕਰਦੇ 22 ਸਾਲ ਮੈਨੂੰ ਹੋ ਗਏ।
ਖਾਣ ਪੀਣ ਦੇ ਸ਼ੌਕੀਨ ਪੰਜਾਬੀਆਂ ਲਈ ਅੱਜ ਗੁਰੂ ਨਗਰੀ ਦਾ ਇੱਕ ਐਸਾ ਜ਼ਾਇਕਾ ਲੈ ਕੇ ਆਏ ਆ ਜਿਹੜਾ ਸ਼ਾਇਦ ਸਿਰਫ ਗੁਰੂ ਨਗਰੀ ਦੇ ਵਿੱਚ ਹੀ ਮਿਲਦਾ ਹੈ, ਅੰਮ੍ਰਿਤਸਰ ਦੇ ਵਿੱਚ ਹੀ ਮਿਲਦਾ ਹੈ। khajoor ਐਸੀ ਚੀਜ਼ ਹੈ ਜਿਹੜੀ ਸਰਦੀਆਂ ਦੇ ਵਿੱਚ ਸਿਰਫ ਇਹਨਾਂ ਦਿਨਾਂ 'ਚ ਮਿਲਦੀ ਹੈ, ਜਦੋਂ ਲੋਹੜੀ ਕਰੀਬ ਆ ਜਾਂਦੀ ਹੈ। ਇਹਨੂੰ ਬਣਾਉਣ ਦਾ ਖਾਸ ਤਰੀਕਾ ਹੈ, ਖਾਸ ਤਰੀਕੇ ਨਾਲ ਬਣਾਈ ਜਾਂਦੀ ਹੈ। ਇੱਕ ਦੁਕਾਨ ਤੁਹਾਨੂੰ ਅੱਜ ਐਸੀ ਦਿਖਾਉਣ ਜਾ ਰਹੇ ਹਾਂ ਅੰਮ੍ਰਿਤਸਰ ਦੀ, ਜਿਹੜੀ ਸਿਰਫ ਸਾਲ 'ਚ 3 ਮਹੀਨੇ ਲਈ ਖੁੱਲ੍ਹਦੀ ਹੈ ਤੇ ਬਜ਼ੁਰਗਾਂ ਦੀ ਦੁਕਾਨ ਹੈ। ਅੱਜ ਤੀਜੀ ਪੀੜ੍ਹੀ ਬੈਠੀ ਹੈ ਜਿਹੜੀ khajoor ਬਣਾ ਰਹੀ ਹੈ। ਜਿਸ ਫੱਟੀ ਦੇ ਉੱਪਰ ਇਹਨੂੰ ਵੱਲਿਆ ਜਾਂਦਾ ਹੈ, ਉਹ ਵੀ ਤਕਰੀਬਨ 100 150 ਸਾਲ ਪੁਰਾਣੀ ਹੈ। ਸਿਲੰਡਰ ਦੀ ਜਗ੍ਹਾ ਕੋਲੇ ਦੀ ਭੱਠੀ ਵਰਤੀ ਜਾਂਦੀ ਹੈ। ਆਪਾਂ ਦੇਖਦੇ ਹਾਂ ਆਮ ਤੌਰ ਤੇ khajoor ਨੂੰ ਕੱਲਾ ਕੱਲਾ ਬਣਾਉਣ ਲਈ ਸਾਂਚਿਆਂ ਦਾ ਇਸਤੇਮਾਲ ਕੀਤਾ ਜਾਂਦਾ, ਲੇਕਿਨ ਹੱਥ ਦੇ ਨਾਲ ਇਸ ਤਰੀਕੇ ਨਾਲ ਇਹ khajoor ਨੂੰ ਬਣਾਉਂਦੇ ਨੇ ਤੇ ਇੰਨੀ ਖਸਤਾ khajoor ਬਣਾਉਂਦੇ ਕਿ ਨਹੀਂ ਵਿਦੇਸ਼ਾਂ ਤੱਕ ਇਹ ਖਜੂਰਾਂ ਜਾਂਦੀਆਂ ਨੇ। ਸਾਲ 'ਚ ਸਿਰਫ 3 ਮਹੀਨੇ ਮਿਲਦੀ ਹੈ ਤੇ ਲੋਕ ਇੰਤਜ਼ਾਰ ਕਰਦੇ ਨੇ khajoor ਕਦੋਂ ਮਿਲੇ। ਇੱਥੇ ਗ੍ਰਾਹਕਾਂ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਅਸੀਂ khajoor ਲੈ ਕੇ ਜਾਂਦੇ ਹਾਂ ਤੇ 5-5 6-6 ਮਹੀਨੇ ਵੀ ਪਈ ਰਵੇ ਤਾਂ ਵੀ ਸਖਤ ਨਹੀਂ ਹੁੰਦੀ, ਕਿਉਂਕਿ ਬਣਾਉਣ ਦਾ ਤਰੀਕਾ ਇੰਨਾ ਬਾਕਮਾਲ ਹੈ। ਦੋ ਭਰਾਵਾਂ ਦੀ ਜੋੜੀ ਹੈ ਅੰਮ੍ਰਿਤਸਰ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇਹਨਾਂ ਨੇ ਆਪਣਾ ਬੜਾ ਵੱਡਾ ਨਾਮ ਬਣਾ ਲਿਆ। ਭਾਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਸਰ ਵਿਜੇ ਕੁਮਾਰ।
ਭਾਜੀ, ਇੰਨਾ ਰਸ਼ ਲਾਤਾ ਤੁਸੀਂ ਬਾਜ਼ਾਰ ਦੇ ਵਿੱਚ, ਕਹਿੰਦੇ ਬਣਾਉਣ ਦਾ ਤਰੀਕਾ ਵੀ ਤੁਹਾਡਾ ਖਾਸ ਹੈ, ਬਜ਼ੁਰਗਾਂ ਦੀ ਪੁਰਾਣੀ ਦੁਕਾਨ ਹੈ। ਪਹਿਲਾਂ ਦੱਸੋ ਕਿ ਬਾਕੀਆਂ ਨਾਲੋਂ ਤੁਹਾਡੀ khajoor ਵੱਖਰੀ ਕਿੱਦਾਂ?
ਬਿਲਕੁਲ ਅਲੱਗ ਚੀਜ਼ ਹੈ ਸਰ। ਬਾਕੀ ਲੋਕ ਰੱਖਦੇ ਪੇੜਾ, ਸਾਡਾ ਪੇੜੇ ਵਾਲਾ ਸਿਸਟਮ ਕੋਈ ਨਹੀਂਗਾ। ਸਾਡੀ khajoor ਆ ਬਿਲਕੁਲ ਓਪਨ।
ਅੱਛਾ,
ਠੀਕ ਹੈ ਜੀ। ਬਣਾਉਣ ਦਾ ਇੱਕ ਤਰੀਕਾ ਹੈਗਾ, ਬੜੇ ਕੋਸ਼ਿਸ਼ ਕੀਤੀ ਹਰ ਬੰਦੇ ਬਣਾਉਣ, ਕਿਸੇ ਕੋਲ ਨਹੀਂ ਬਣਦੀ ਸਰ ਇਹਦੇ ਨਾਲ ਦੀ khajoor. ਹਾਂਜੀ।
ਤੇ ਬਜ਼ੁਰਗ ਤੁਹਾਨੂੰ ਹੀ ਦੇ ਕੇ ਗਏ ਤੁਹਾਡੀ ਕਲਾ।
ਸਰ, ਦੇ ਕੇ ਦੇਖੋ, ਹੁਣ ਦੇਖੋ ਆਪਾਂ ਕਰਦੇ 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 ਜਦੋਂ ਸਾਡੇ ਫਾਦਰ ਸਾਹਿਬ, ਉਹਨਾਂ ਦੇ ਉਸਤਾਦ ਜੀ, ਤੇ ਅਸੀਂ ਜੰਮੇ ਵੀ ਨਹੀਂ ਹੋਣੇ ਉਦੋਂ।
ਕਿੰਨੇ ਸਾਲ ਹੋ ਗਏ ਇਸ ਗੱਲ ਨੂੰ?
ਸਰ, ਮੈਨੂੰ ਇਹ ਕੰਮ ਕਰਦੇ 22 ਸਾਲ ਮੈਨੂੰ ਹੋ ਗਏ ਆ।
ਅੱਛਾ, ਤੁਹਾਨੂੰ 22 ਸਾਲ ਹੋ ਗਏ।
ਹਾਂਜੀ ਸਰ।
ਤੇ ਕਹਿੰਦੇ ਤੁਹਾਡੀ ਜਿਹੜੀ ਉਹ ਫੱਟੀ ਵੀ ਪੁਰਾਣੀ ਬਜ਼ੁਰਗਾਂ ਦੀ ਆ, ਦਿਖਾਇਓ ਇਹ ਕਿੰਨੀ ਪੁਰਾਣੀ ਹੋਈ?
ਸਰ, ਇਹ ਨਿਸ਼ਾਨੀ ਸਾਂਭ ਕੇ ਰੱਖੀ ਹੋਈ ਜੀ ਉਹਨਾਂ ਦੀ। ਸਰ, ਤੁਸੀਂ ਆਪੇ ਲਾ ਲਓ, ਜੇ ਮੇਰੀ ਉਮਰ 22 ਸਾਲ ਹੋ ਗਈ, ਮੇਰੇ ਫਾਦਰ ਸਾਹਿਬ ਤੋਂ ਉਸਤਾਦ ਦੇ ਟਾਈਮ ਦੀ 100 ਸਾਲ ਹੀ ਹੋਏਗੀ ਸਰ।
ਅੱਛਾ, ਕੀ ਬਾਤ ਹੈ।
ਹਾਂਜੀ।
ਤੇ ਫਿਰ ਸਵੇਰੇ ਤੁਹਾਨੂੰ ਜਲਦੀ ਆਉਣਾ ਪੈਂਦਾ ਕਿਉਂਕਿ ਜਿੰਨਾ ਰਸ਼ ਹੈ ਮੈਨੂੰ ਲੱਗਦਾ 7 ਵਜੇ ਆਉਣਾ ਪੈਂਦਾ।
7 ਵਜੇ ਆਉਣਾ ਪੈਂਦਾ ਸਰ। ਹਾਂਜੀ।
ਤੇ ਭਾਜੀ, ਸਿਲੰਡਰ ਅੱਜ ਸਾਰੇ ਵਰਤਦੇ ਆ, ਤੁਸੀਂ ਕੋਲੇ ਦੀ ਭੱਠੀ ਵਰਤਦੇ ਹੋ, ਇਹਦਾ ਵੀ ਫਰਕ ਪੈਂਦਾ ਸਵਾਦ ਦਾ?
ਕਾਹਦੀ ਗੱਲੋਂ ਸਰ? ਤੇ ਸਾਡੇ punjab ਪੁਰਾਣੇ ਬਜ਼ੁਰਗਾਂ ਦਾ ਜੇ ਕੰਮ ਚੱਲਦਾ, ਉਹਨੂੰ ਉੱਦਾਂ ਰੱਖੋ ਸਰ। ਗੈਸ ਚਲਾਈ ਹੈ, ਰਾਸ਼ੀ ਨਾ ਪੈਂਦੀ ਹੈ।
ਚੀਜ਼ ਉਹ ਬਣਾਓ ਜਿਹੜਾ ਗਾਹਕ ਵੀ ਲਾਈਕ ਕਰਦਾ, ਪਸੰਦ ਕਰਦਾ। ਐਵੇਂ ਨਹੀਂ ਰਸ਼ ਪੈਂਦਾ ਸਾਡੇ ਕੋਲੋਂ। ਇੱਕ ਕਿੱਲੋ ਨੂੰ ਅੱਧਾ ਪੌਣਾ ਘੰਟਾ ਲੱਗਦਾ ਨਾ ਬਣਾ ਲੱਗਿਆ, ਤਾਂ ਹੀ ਮਜ਼ਾ ਆਉਂਦਾ ਸਰ। ਗਾਹਕ ਆਉਂਦੇ, ਪਿਆਰ ਨਾਲ ਸੌਦਾ ਲੈਂਦੇ ਆ, ਕੋਈ ਇਹੋ ਜਿਹੀ ਗੱਲ ਨਹੀਂ ਸਰ।
ਭਾਜੀ, ਵੈਸੇ ਕਹਿੰਦੇ ਕਿ ਵਿਦੇਸ਼ਾਂ ਤੱਕ ਜਾਂਦੀਆਂ, ਗੱਲ ਸੱਚੀ ਹੈ?
ਹਾਂਜੀ, ਜ਼ਰੂਰ ਜ਼ਰੂਰ ਭਾਜੀ।
ਜਾਂਦੀਆਂ?
ਕੈਨੇਡਾ, ਅਮਰੀਕਾ, ਆਸਟ੍ਰੇਲੀਆ ਭਾਈ, ਮਤਲਬ ਕਿ ਡੇਲੀ ਦੇ ਦੋ ਚਾਰ ਗਾਹਕ ਆਣੇ ਹੀ ਆਣੇ ਹੈਗੇ ਆ।
ਅੱਛਾ, ਵਿਦੇਸ਼ਾਂ ਦੇ।
ਵਿਦੇਸ਼ਾਂ ਦੇ।
ਤੇ ਕਹਿੰਦੇ ਸਟੋਰ ਵੀ ਕਰ ਛੱਡੋ ਭਾਵੇਂ, ਬੜੇ ਬੜੇ ਮਹੀਨੇ ਖਰਾਬ ਨਹੀਂ ਹੁੰਦੀ।
6 ਮਹੀਨੇ ਖਰਾਬ ਨਹੀਂ ਹੁੰਦੀ ਭਾਜੀ ਇਹ।
6 ਮਹੀਨੇ?
ਹਾਂਜੀ।
ਤੇ ਵੈਸੇ ਤੇ ਆਪਾਂ ਦੇਖਦੇ ਹਾਂ ਇੱਕ ਦੋ ਦਿਨ ਬਾਅਦ ਹੀ ਹੋਰ ਦੁਕਾਨਾਂ ਤੋਂ ਲੈ ਕੇ ਸਖਤ ਹੋ ਜਾਂਦੀ ਹੈ ਇੱਟ ਵਰਗੀ, ਤੇ 6 ਮਹੀਨੇ ਇਹ ਕਿੱਦਾਂ ਬਚ ਜਾਂਦੀ?
ਉਹ ਤੇ ਪੱਥਰ ਵੇਚਦੇ ਭਾਈ, ਪੱਥਰ, ਉਹ ਪੱਥਰ ਹੈਗੇ ਆ।
ਇਹ ਖਰਾਬ ਨਹੀਂ ਹੋਣੀ ਸਰ। ਇਹਨੂੰ ਤੁਸੀਂ ਹੱਥ 'ਚ ਮਹੀਨੇ ਬਾਅਦ ਵੀ ਆਉਂ ਕਰਕੇ ਚੂਰਾ ਕਰ ਸਕਦੇ ਹੋ।
ਤੇ ਭਾਜੀ, ਉਹ ਜਿਹੜਾ ਬਣਾਉਣ ਦਾ ਤਰੀਕਾ ਹੈ ਵੈਸੇ, ਜਿਵੇਂ ਘਿਓ ਵਰਤਦੇ ਆ ਜਾਂ ਉਹ ਜਿਹੜਾ ਬਣਾਉਂਦਾ ਉਹ ਮੇਦੇ ਨੂੰ ਮਿੱਠਾ ਲਾਇਆ ਜਾਂਦਾ, ਕਿੱਦਾਂ ਬਣਾਉਂਦੇ, ਕਿੱਦਾਂ ਮੇਕਿੰਗ ਕੀ ਵੈਸੇ?
ਬਾਕੀ ਸਰ, ਅਸੀਂ ਕਿਸੇ ਦੀ ਕੋਈ ਗੱਲ ਨਹੀਂ ਕਰਦੇ, ਅਸੀਂ ਆਪਣੀ ਗੱਲ ਕਰਦੇ ਆ। ਜਿਹੜੀ ਲੋਕੀ 40 5 ਜੋ ਮਰਜ਼ੀ, ਅਸੀਂ ਬੂਰਾ ਖੰਡ ਪਾਈਦੀ ਹੈ। ਹਾਂਜੀ, ਬਿਲਕੁਲ ਸਰ।
ਤੇ ਵੈਸੇ ਅੱਜ ਜੋ ਕਦ ਬਾਜ਼ਾਰਾਂ 'ਚ ਆਪਾਂ ਦੇਖਦੇ ਵੇਖ ਰਹੇ ਆ, ਲੋਕ ਖਾ ਕੇ ਬਿਮਾਰ ਵੀ ਹੋ ਜਾਂਦੇ ਆ। ਤੁਹਾਡੀ ਚੀਜ਼ ਖਾ ਕੇ ਕੋਈ ਇਸ ਤਰ੍ਹਾਂ ਦੇ ਨਹੀਂ ਕਿ ਗਲਾ ਜਾਂ ਕੋਈ?
ਮੈਂ ਕਹਿੰਦਾ ਸਰ, ਕੋਈ ਸਾਡਾ ਸੈਂਪਲ ਵੀ ਭਰ ਕੇ ਦਿਖਾ ਦੇਵੇ, ਅਸੀਂ ਕਹਿੰਦੇ ਚੈਲੰਜ, ਬੰਦ ਕਰ ਦਾਂਗੇ ਦੁਕਾਨ ਸਰ ਉਸੇ ਟਾਈਮ। ਹਾਂਜੀ, ਖੁੱਲਾ ਚੈਲੰਜ।
ਖੁੱਲਾ ਚੈਲੰਜ।
ਕੋਈ ਇਹ 'ਚ ਕੈਮੀਕਲ ਨਹੀਂ ਗਾ ਸਰ, ਕੋਈ ਫਲਾਵਰ ਵਾਸਤੇ ਕੋਈ ਬੇਕਿੰਗ ਪਾਊਡਰ, ਕੋਈ ਇਹੋ ਜਿਹੀ ਚੀਜ਼ ਕੋਈ ਵੀ ਨਹੀਂ ਗੀ।
ਸਾਲ 'ਚ ਖੁੱਲਦੀ ਕਿੰਨੇ ਦਿਨ ਦਾ ਦੁਕਾਨ ਤੁਹਾਡੀ?
ਸਿਰਫ 3 ਮਹੀਨੇ ਸਰ।
3 ਮਹੀਨੇ। ਤੇ ਫਿਰ ਅੱਗੇ ਪਿੱਛੇ ਕਿੱਦਾਂ ਗੁਜ਼ਾਰਾ?
ਅੱਗੇ ਪਿੱਛੇ ਸਰ ਆਪਣਾ ਕੈਟਰਿੰਗ ਦਾ ਕੰਮ, ਹਲਵਾਈਆਂ ਦਾ ਕੰਮ ਚੱਲਦਾ ਰਹਿੰਦਾ ਸਰ।
ਪਰ ਜਿਹੜੀ ਬਜ਼ੁਰਗ ਚੀਜ਼ ਦੇ ਕੇ ਗਏ ਨੇ, ਇਹ ਜ਼ਰੂਰ ਬਰਕਰਾਰ ਰੱਖਦੇ ਹੋ।
ਸਰ ਬਿਲਕੁਲ, ਅਸੀਂ ਕਰ ਰਹੇ, ਸਾਡੇ ਬੱਚੇ ਕਰਨ ਜਾਂ ਨਾ ਕਰਨ, ਇਹ ਤੇ ਮਰਜ਼ੀ ਹੈ ਉਹਨਾਂ ਦੀ।
ਇਹ ਵਿਕਦੀ ਅੰਮ੍ਰਿਤਸਰ 'ਚ ਹੀ ਹੈ?
ਅੰਮ੍ਰਿਤਸਰ ਮਿਲੇਗੀ ਸਰ ਤੁਹਾਨੂੰ ਬਿਲਕੁਲ ਹੀ ਹੈ।
ਅੱਛਾ।
ਇਹ khajoor ਦੀ ਮਿਠਾਈ ਤੁਸੀਂ ਅੰਮ੍ਰਿਤਸਰ ਜਿੱਥੇ ਮਰਜ਼ੀ ਲੈ ਸਕਦੇ ਹੋ ਸਰ।
ਸਾਲ 'ਚ ਇਹਨਾਂ ਦਿਨਾਂ ਲੋਹੜੀ ਲੱਗੇ ਮੇਨ ਵੀ।
ਲੋਹੜੀ ਲਾ ਕੇ ਮੇਨ ਤਿਉਹਾਰ ਹੈ ਸਰ ਇਹਦਾ। ਲੋਹੜੀ ਨੂੰ ਅਰਗ ਲੱਗਦਾ।
ਅੱਛਾ, ਇਤਿਹਾਸ ਵੀ ਜੁੜਦਾ ਇਹਦੇ ਨਾਲ।
ਹਾਂਜੀ, ਅਰਗ ਲੱਗਦਾ ਇਹਦਾ। ਹਾਂ ਹਾਂ, ਬਿਲਕੁਲ ਸਰ।
ਤੁਸੀਂ ਦੋ ਭਰਾਵਾਂ ਦੀ ਜੋੜੀ ਹੋ ਮਤਲਬ, ਤੇ ਇਸ ਤਰੀਕੇ ਨਾਲ ਕਮਾਲ ਕੀਤਾ। ਤੇ ਜੇ ਕਿਸੇ ਨੇ ਆਣਾ ਹੋਵੇ ਤੇ ਕਿੱਦਾਂ ਤੁਹਾਨੂੰ ਇੱਥੇ ਆ ਕੇ, ਮਤਲਬ ਐਡਰੈਸ ਕੀ ਹੈਗਾ ਤੁਹਾਡਾ?
ਸਰ, ਤੁਸੀਂ ਅੰਮ੍ਰਿਤਸਰ ਆਓ, ਗੁਰੂ ਬਾਜ਼ਾਰ ਚੁਰਸਟੀ ਅਟਾਰੀ ਚੌਂਕ, ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਸਾਡੀ ਸ਼ੋਪ ਹੈ ਸਰ। ਹਾਂਜੀ।
3 ਮਹੀਨੇ ਖੁੱਲ੍ਹਣੀ ਆ ਤੇ ਮਤਲਬ ਹੁਣ ਜਿਹੜਾ ਆ ਗਿਆ ਤੇ ਆ ਗਿਆ, ਨਹੀਂ?
ਨਵੰਬਰ ਤੋਂ ਲੈ ਕੇ ਜਨਵਰੀ ਲਾਸਟ। ਬਾਕੀ ਤੁਸੀਂ ਆਪਣਾ ਫੋਨ ਕਰੋ, ਆਰਡਰ ਲਿਖਾਓ, ਪਰ ਹੁਣ ਤੇ ਚਲੋ ਲੋਹੜੀ ਬਾਅਦ ਹੀ ਆਰਡਰ ਜਾਣਗੇ। ਵੈਸੇ ਆਰਡਰ ਕਰੋ, ਤੁਸੀਂ ਆਪਣਾ ਸਮਾਨ ਮੰਗਵਾ ਸਕਦੇ ਹੋ।
ਚਲੋ, ਗ੍ਰਾਹਕ ਵੀ ਮੌਜੂਦ ਆ, ਆਪਾਂ ਹੋਰ ਵੀ ਗੱਲਬਾਤ ਕਰ ਲੈਂਦੇ ਹਾਂ। ਭਾਜੀ, khajoor ਕਹਿੰਦੇ ਇਹਨਾਂ ਦੀ ਆ ਸਿਰਫ ਅੰਮ੍ਰਿਤਸਰ 'ਚ।
ਨਾਮ ਤੇ ਬਹੁਤ ਸੁਣਿਆ ਭਾਈ ਇਹਨਾਂ ਦਾ, ਮੈਂ ਵੀ ਨਾਮ ਸੁਣ ਕੇ ਫਸਟ ਟਾਈਮ ਹੀ ਆਇਆ ਜੇ।
ਅੱਛਾ, ਵਿਦੇਸ਼ਾਂ ਤੱਕ ਜਾ ਰਹੀਆਂ ਕਹਿੰਦੇ ਆਹ ਕੋਲੇ ਦੀ ਭੱਠੀ ਤੇ ਬਣਾਉਣਾ ਜਾਂ ਜਿਸ ਤਰੀਕੇ ਨਾਲ
ਹਾਂ, ਸੁਣਿਆ ਸੁਣਿਆ ਭਾਈ, ਮੈਂ ਵੀ ਸੁਣਿਆ, ਮੈਂ ਵੀ ਸੁਣਿਆ, ਮੈਂ ਵੀ ਨਾਮ ਸੁਣ ਕੇ ਆਇਆ ਇਹਨਾਂ ਦਾ। ਅੱਜ ਟੇਸਟ ਕਰਾਂਗੇ, ਫਸਟ ਟਾਈਮ ਹੀ ਹੈ ਤੇ ਲੱਗ ਜਾਏਗਾ ਪਤਾ ਹੁਣੇ।
ਉਹ ਮਤਲਬ ਹੁਣ ਅੱਜ ਖਾ ਕੇ ਜਾਓਗੇ ਫਿਰ ਜਿਹੜਾ ਆਪਣਾ ਪੰਜਾਬੀ ਦਾ
ਬਿਲਕੁਲ ਬਿਲਕੁਲ ਜੀ, ਬਿਲਕੁਲ ਖਾ ਕੇ ਜਾਵਾਂਗੇ ਜੀ, ਖਾ ਕੇ ਜਾਵਾਂਗੇ। ਅੱਜ ਆਏ ਆ ਤੇ ਖਾ ਕੇ ਜਾਵਾਂਗੇ।
ਬਾਤ ਹੈ। ਸੋ ਬਿਲਕੁਲ ਜੇ ਕਿਸੇ ਨੇ ਇਹ ਜ਼ਾਇਕਾ ਖਾਣਾ ਹੈ ਤੇ ਅੰਮ੍ਰਿਤਸਰ ਦੇ ਵਿੱਚ ਹੀ ਮਿਲਦਾ ਹੈ, ਖਾਸ ਕਰਕੇ ਬਣਾਉਣ ਦਾ ਤਰੀਕਾ ਬੜਾ ਨਿਰਾਲਾ ਹੈ। ਬਜ਼ੁਰਗਾਂ ਦੀ ਦੁਕਾਨ ਹੈ, ਉਹੀ ਕਲਾ ਦੇ ਕੇ ਗਏ ਨੇ, ਉਹੀ ਰੈਸਿਪੀ ਦੇ ਕੇ ਗਏ ਨੇ ਤੇ ਬਾਕੀਆਂ ਨਾਲੋਂ ਇਸ khajoor ਨੂੰ ਜਿਹੜਾ ਵੱਖਰਾ ਬਣਾਇਆ ਜਾਂਦਾ ਹੈ। ਆਪਾਂ ਦੇਖਦੇ ਹਾਂ ਆਮ ਦੁਕਾਨਾਂ ਦੇ ਉੱਪਰ ਗੈਸ ਸਿਲੰਡਰਾਂ ਦੇ ਨਾਲ ਜਾਂ ਉਹਨਾਂ ਨੇ ਆਮ ਤੌਰ ਤੇ ਕੰਘੀਆਂ ਬਣਾਈਆਂ ਹੁੰਦੀਆਂ ਜਿੰਨਾ ਵਲਦੇ ਨੇ, ਸਾਂਚੇ ਰੱਖੇ ਹੁੰਦੇ ਨੇ ਜਿਨ੍ਹਾਂ ਦਾ ਕੱਲਾ ਕੱਲਾ ਪੀਸ ਬਣਾਇਆ ਜਾਂਦਾ, ਲੇਕਿਨ ਇਹ ਬਣਾਉਂਦੇ ਜਦੋਂ ਇਸ ਤਰ੍ਹਾਂ ਲੱਗਦਾ ਕਿ ਚੂਰਾ ਸਾਰਾ ਰੱਖਿਆ, ਲੇਕਿਨ ਜਦੋਂ ਉਹਨੂੰ ਕੱਢਦੇ ਨੇ ਵਿੱਚੋਂ ਤੇ ਪੈਕ ਕਰਦੇ ਨੇ ਤੇ ਉਹ ਕੱਲਾ ਕੱਲਾ ਪੀਸ ਤਿਆਰ ਹੋ ਜਾਂਦਾ ਤੇ ਖਸਤਾ ਇੰਨਾ ਕਿ 6-6 ਮਹੀਨੇ, 7-7 ਮਹੀਨੇ ਇਹ ਜਿਹੜਾ ਸਖਤ ਨਹੀਂ ਹੁੰਦਾ। ਸਵਾਦ ਦੇ ਨਾਲ ਭਰਪੂਰ ਹੈ। ਪੰਜਾਬੀਆਂ ਦਾ ਜ਼ਾਇਕਾ ਅੰਮ੍ਰਿਤਸਰ ਦੇ ਵਿੱਚ ਹੀ ਮਿਲੇਗਾ। ਸੋ ਜ਼ਰੂਰ ਇਹੋ ਜਿਹੀਆਂ ਹੋਰ ਕਹਾਣੀਆਂ, ਸਵਾਦ ਭਰੀਆਂ ਕਹਾਣੀਆਂ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਰਵਾਂਗੇ the city headlines ਦੇ ਉੱਪਰ।